ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦੀ ਵੀਡੀਓ 'ਚ ਆਪਾਂ ਕਰਨ ਲੱਗੇ ਹਾਂ ਸ਼ੁਰੂ। ਟਾਈਮ ਹੋ ਗਿਆ ਜੀ ਇੱਥੇ 4 ਵਜੇ ਦਾ ਸ਼ਾਮ ਦਾ, ਤੇ ਆਪਾਂ ਜੀ ਧਰਦੀ ਆ ਚਾਹ। ਤੇ ਨਾਲ ਦੀ ਨਾਲ ਜੀ ਪਾ ਦਿੰਦੇ ਹਾਂ ਆਪਾਂ ਖੰਡ। ਚਲੋ ਜੀ, ਚਾਹ ਬਣ ਗਈ ਆ ਆਪਣੀ। ਹੁਣ ਮੈਂ ਇਹਨੂੰ ਪੁਣ ਲੈਂਦੀ ਆ ਤੂੰਬੇ 'ਚ ਹੀ। ਵੀ ਕੈਟਲ 'ਚ ਕੀ ਪਾਣੀ, ਹੁਣੇ ਆਪਾਂ ਪੀ ਤਾਂ ਲੈਣੀ ਆ ਸਾਰੀ ਚਾਹ, ਆਪਾਂ ਪੂਰੀ ਪੂਰੀ ਬਣਾਈ ਆ। ਤੇ ਚਲੋ ਜੀ, ਆਪਾਂ ਪਾ ਲੈਂਦੇ ਆ। ਤੇ ਗਲਾਸਾਂ 'ਚ। ਤੇ ਹੁਣ ਜੀ ਆਪਾਂ ਚਾਹ ਪੀ ਕੇ ਬਾਕੀ ਦੇ ਕੰਮ ਕਰਦੇ ਹਾਂ ਬਾਅਦ 'ਚ ਸ਼ੁਰੂ।
ਹੁਣ ਜੀ ਆਪਾਂ ਇੱਥੇ ਪੱਠੇ ਲਏ ਸੀ ਪਾ ਤੇ ਹੁਣ ਮੈਂ ਨਾਲ ਦੀ ਨਾਲ ਜੀ ਇੱਥੋਂ ਬੋਖਰ ਵੀ ਲਾ ਦਿਆਂਗੀ। ਤੇ ਜੋ ਵੀ ਭੈਣ ਭਾਈ ਜੀ ਤੁਸੀਂ ਸਾਨੂੰ ਡੇਲੀ ਕਮੈਂਟ ਕਰਦੇ ਹੋ, ਵੀਡੀਓ ਨੂੰ ਲਾਈਕ ਕਰਦੇ ਹੋ, ਪੂਰੀ ਦੇਖਦੇ ਹੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so ਮੱਚ ਜੀ। ਤੇ ਤੁਸੀਂ ਜੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਕਈ ਵਾਰੀ ਭੁੱਲ ਜਾਂਦੇ ਹੋ। ਤੇ ਕਮੈਂਟ ਵੀ ਜੀ ਜ਼ਰੂਰ ਕਰਿਆ ਕਰੋ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਮੇਰਾ ਨਾਮ ਵੀਡੀਓ ਦੇ ਵਿੱਚ ਬੋਲ ਦਿਓ, ਤੇ ਆਪਾਂ ਜੀ ਉਹਨਾਂ ਦਾ ਨਾਮ ਬੋਲਣ ਲੱਗੇ ਹਾਂ ਜੀ। ਉਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੌਰ, ਛੀਨੀ ਵਾਲਾ ਖੁਰਦ, ਬਰਨਾਲਾ ਤੋਂ ਨੇ। ਤੇ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਡੇਲੀ ਕਮੈਂਟ ਕਰਦੇ ਹੋ ਤੇ ਡੇਲੀ ਵੀਡੀਓ ਵੀ ਦੇਖਦੇ ਹੋ, ਤੇ ਤੁਹਾਡਾ ਬਹੁਤ ਬਹੁਤ ਜੀ ਧੰਨਵਾਦ, thank you so ਮੱਚ। ਤੇ ਹੋਰ ਵੀ ਭੈਣ ਭਾਈ ਜੀ, ਤੁਸੀਂ ਜਿਹੜੇ ਵੀ ਚਾਹੁੰਦੇ ਹੋ ਕਿ ਤੁਹਾਡਾ ਨਾਮ ਬੋਲੀਏ, ਕਮੈਂਟ ਦੇ ਵਿੱਚ ਲਿਖ ਦਿਆ ਕਰੋ ਜੀ, ਤੇ ਆਪਾਂ ਤੁਹਾਡਾ ਨਾਮ ਵੀ ਬੋਲ ਦਿਆਂਗੇ। ਤੇ ਆਪਣੀ ਜੀ ਸਾਰੀ YouTube family ਨੂੰ ਜੀ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਰਿਆਂ ਦੇ ਲਈ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ੀਆਂ ਭਰਾ ਦਿਨ ਹਰ ਸਾਲ ਲੈ ਕੇ ਆਵੇ, ਸਾਰਿਆਂ ਦੇ ਭੈਣਾਂ ਵੀਰ ਸਭ ਖੁਸ਼ ਰਹਿਣ, ਤੰਦਰੁਸਤ ਰਹਿਣ। ਤੇ ਆਪਾਂ ਜੀ ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਜਿਨ੍ਹਾਂ ਦੇ ਇਕੱਲੀਆਂ ਬੇਟੀਆਂ ਹੀ ਆ, ਬੇਟਾ ਨਹੀਂ ਹੈਗਾ ਮੇਰੇ ਤਰ੍ਹਾਂ, ਕਿਉਂਕਿ ਮੇਰੀਆਂ ਵੀ ਤਿੰਨੇ ਲੜਕੀਆਂ ਹੀ ਆ, ਮੇਰਾ ਲੜਕਾ ਹੈ ਨਹੀਂ। ਤੇ ਮੇਰੀਆਂ ਜਿਹੜੀ ਕੁੜੀਆਂ ਦੋ ਵੱਡੀਆਂ, ਉਹ ਕਹਿੰਦੀਆਂ ਕਿ ਸਾਡਾ ਵੀਰਾ ਹੀ ਆ ਇਹ, ਛੋਟੀ ਭੈਣ ਮੇਰੀ ਸਾਡੀ, ਤੇ ਅਸੀਂ ਜੀ ਉਹਨੂੰ ਰੱਖੜੀ ਬੰਨ੍ਹਣੀ ਹੈ। ਤੇ ਆਪਾਂ ਜੀ ਉਹਨਾਂ ਦਾ ਦਿਲ ਨਹੀਂ ਤੋੜਿਆ ਤੇ ਆਪਾਂ ਰੱਖੜੀ ਲੈ ਕੇ ਆਏ ਹਾਂ। ਤੇ ਉਹ ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ, ਰੱਖੜੀ ਬੰਨ੍ਹਣਗੀਆਂ। ਤੇ ਜੇਕਰ ਤੁਹਾਡੇ ਵੀ ਕਿਸੇ ਦੇ ਇਸ ਤਰ੍ਹਾਂ ਇਕੱਲੀਆਂ ਬੇਟੀਆਂ ਹੀ ਨੇ, ਤਾਂ ਜੀ ਉਹਨਾਂ ਦਾ ਮਨ ਨਾ ਦੁਖਣ ਦਿਓ, ਕੋਈ ਨਹੀਂ, ਆਪਸ 'ਚ ਰੱਖੜੀ ਬੰਨ੍ਹ ਲੈਣ। ਬੱਚੇ ਨੂੰ ਖੁਸ਼ ਕਰਦਾ ਤਾਂ ਜੀ ਪਰਮਾਤਮਾ ਨੂੰ ਖੁਸ਼ ਕਰਨ ਦੇ ਬਰਾਬਰ ਹੁੰਦਾ ਏ। ਤੇ ਆਪਾਂ ਜੀ ਲੈ ਆਏ ਸੀ ਇਹਨਾਂ ਵਾਸਤੇ ਬਾਜ਼ਾਰ ਤੋਂ ਰੱਖੜੀ ਬੱਚਿਆਂ ਵਾਸਤੇ, ਤੇ ਨਾਲ ਹੀ ਮਠਿਆਈ ਦਾ ਡੱਬਾ। ਤੇ ਹੁਣ ਲੱਗੇ ਆ ਜੀ ਬੱਚੇ ਰੱਖੜੀ ਬੰਨ੍ਹਣ ਆਪਣੀ ਛੋਟੀ ਭੈਣ ਨੂੰ, ਅਨਰੀਤ ਨੂੰ। ਤੇ ਵੀਡੀਓ ਦੇ ਨਾਲ ਜੀ ਬਣੇ। ਮੇਰੇ ਪੁੱਤ ਬੰਨ੍ਹਦੇ ਪਏ ਨੇ ਰੱਖੜੀਆਂ ਆਪਦੀ ਛੋਟੀ ਭੈਣ ਨੂੰ।
ਇਹਨੂੰ ਹੱਥ ਕਰੀ।
ਪਰ ਬਣਾ ਪੁੱਤ, ਤੂੰ ਇਹਨਾਂ ਦਾ ਵੀਰਾ ਏ।
ਆ ਖਾ ਲੈ ਤੂੰ। ਰੁਕ ਜਾ, ਰੁਕ। ਜੋ ਤੂੰ ਦੇਣੀ ਆ ਤੂੰ।
ਨਹੀਂ, ਰੁਕ, ਬੰਨੀ ਹੈ।
ਚੱਲ ਬੰਨੀ।
ਮੈਂ ਬੰਨੀ ਚੱਲ ਇਹਨੂੰ ਹੱਥ ਕਰ।
ਬੰਨੀ।
ਉਹ ਇਹਨੂੰ ਛੇਤੀ ਕਰ ਲੈਣੀ।
ਅਨੂ ਦੀ ਰੱਖੜੀ ਜਗਣ ਵਾਲੀ ਗੱਡੀ ਵਾਲੀ ਏ। ਦਿਖਾਈ। ਵਾਓ, ਹੁਣ ਤੂੰ ਇਹਨਾਂ ਨੂੰ ਗਿਫਟ ਦੇ ਚੰਗਾ।
ਚੱਲ ਅਜੇ ਤੂੰ ਦੇ।
ਮੈਨੂੰ ਦੇ ਦੇ ਇਹਨੂੰ।
ਅਜੇ ਤੂੰ ਦੇ।
Thank you. ਨਹੀਂ ਅਨੂ, ਇਹ ਤੇਰੇ ਵਾਸਤੇ ਹੈ।
ਇਹ ਗਿਫਟ ਦਿੱਤਾ ਤੈਨੂੰ ਤੇਰੇ ਵੀਰਿਆਂ ਨੇ, ਨਾਲ ਬੰਨੀ ਰੱਖੜੀ ਹੈ ਨਾ।
ਉਹ ਫੇਰ
ਬਸ।
ਅੱਛਾ, ਉਹਦੇ ਚ ਨਾ 400 ਰੁਪਏ
ਕਿਵੇਂ ਸ਼ਾਨ, ਠੀਕ ਹੈ?
ਪਤਾ ਨਹੀਂ ਉਹਦਾ ਕੀ ਲੱਗੀ ਆਪਸ਼ਨ ਖਾਤੇ ਦੇ ਵਿੱਚ।
ਆ ਚੀਤੂ ਬੈਠਾ, ਚੀਤੂ ਮੇਰਾ ਵੀਰ ਹੈ।
ਠੀਕ ਹੈ।
ਵੱਡੀ ਵੱਡੀ ਉਮਰਾਂ ਕਰੀ ਸਾਰਿਆਂ ਦੀ। ਬੁੱਢੇ ਬੁੱਢੇ ਹੋਵਣ, ਗੋਰੀਆਂ ਤੋਂ ਵੀ ਅਗਾਂਹ ਪੁੱਤਰ ਪੋਤਰੇ ਪੋਤਰੇ ਹੋਣ।
ਮਿਲੀ ਕਰ, ਮਿਲੀ।
ਇੰਨੇ ਬੁੱਢੇ ਹੋ ਗਏ, ਫਿਰ ਕੀ ਬਣਦਾ?
ਬੁੱਢੇ ਹੀ ਬਸ।
ਅੱਜ ਸਵੇਰ
ਆ ਬਨਾਨੇ ਖਾਣੇ।
ਰੱਖੜੀ ਬਣਾਈ ਹੈ ਸਾਰੀ।
ਕਿੰਦੇ ਕੋਲ ਬਣਾਈ?
ਹੈ।
ਆਓ, ਆਓ, ਗਏ ਨੇ ਕੀ ਆ।
ਵਧੀਆ ਦੀ।
ਹਮੇਸ਼ਾ ਇਹੀ ਲਿਆਣੇ ਨਾ। ਅਸੀਂ ਤਾਂ ਬਸ ਖਾ ਤੁਸੀਂ ਉਹਨਾਂ ਪਾਣੀ ਪੀਤਾ, ਨਿੰਬੂ ਪਾਣੀ।
ਚਾਹ ਬਣਾਈ ਹੈ?
ਆ ਜਾ।
ਅੱਛਾ, ਨਿੰਬੂ ਪਾਣੀ।
ਮੈਂ ਖਾਣਾ ਹੈ।
ਦੇਣਾ।
ਓਏ ਤੈਨੂੰ।
ਉਹ ਨਾ ਮੈਂ ਥੋੜਾ ਬਿਜ਼ੀ ਹੋ ਗਿਆ ਸੀ। ਚੱਲ ਮੈਂ ਹੁਣ ਕੀ ਕਰਨਾ ਫਿਰ ਦੱਸਣਾ।
ਮੈਨੂੰ ਹੀ ਬੰਨੂ।
ਹਾਂ, ਸਵੇਰੇ ਦੁਪਹਿਰੇ ਮੈਂ ਗਿਆ ਸੀ।
ਸੂਟ ਦੇਣਾ ਪੈਣਾ ਹੈ।
ਹੈਂ?
ਹੈ ਵੇ ਤੈਨੂੰ।
ਤੈਨੂੰ।
ਕੈਂਚੀ ਦੇਵਾਂ ਕੈਂਚੀ?
ਹੋਰ।
ਚੀਤੂ ਕੈਂਚੀ ਫੜਾਂ।
ਉਹ ਤਾਂ ਕੋਈ ਨਹੀਂ ਗਿਆ, ਮੈਂ ਗਿਆ ਸੀ ਜਾਂ ਪੇਮੈਂਟ ਆ ਗੱਲ ਕਰੀ।
ਚੱਲ ਇੱਕ ਬੰਨ ਇੱਕ ਰੱਖੜੀ ਬੰਨ।
ਆਏ। ਆ ਸੂਈ ਆਈ।
ਕਰਾ ਦੇ।
ਸੂਈ ਵੀ ਆਈ ਸੀ।
2 ਮਿੰਟ ਤੱਕ।
ਛੋਟ ਛੋਟ ਕਰ।
ਇਹਨਾਂ ਕਿੰਨੇ ਹਰ ਖੋਲਣੀਆਂ ਨੇ, ਕਿੰਨੇ ਹਰ ਬੰਨਣੀਆਂ।
ਹਾਂ, ਆਹੋ, ਨਹੀਂ, ਥੋੜ੍ਹਾ ਥੋੜ੍ਹਾ ਢੇਰੇ।
ਤੁਸੀਂ ਕੀ ਖਾਣਾ?
ਢੇਰੇ ਰੱਖ।
ਅਜੇ ਬੀਬੀ ਤੇ ਉਨੀ ਤਾਂ ਕੋਈ ਨਾ।
ਉਹ ਨਹੀਂ ਆ।
ਉਹ ਮੁਸ਼ਕਲ ਹੈ।
ਉਹ ਪਿੱਛੋਂ।
ਪਹਿਲਾਂ ਮਟਰੀ ਖਾ ਲੈ।
ਉਹਨੇ ਆਖਿਆ ਵੀ ਐਵੇਂ ਵੇਖੀ ਨਾ।
ਦੁੱਧ ਨਾ।
ਅਗਲੀ ਆਖੇ ਜੇ ਰੱਖੜੀਆਂ ਦੀ ਮੇਰਾ
ਗਰਾਊਂਡ ਡਬਲ ਖਾ
ਨਾ ਦਿਓ ਬਈ।
ਜਾਨਵਰ ਆਇਆ ਕਿ
ਮੰਮੀ।
ਤਲੇ ਨੂੰ।
ਇੱਕ ਇੱਕ ਕੁਰਕੁਰੇ ਖਾ।
ਚੱਲ ਕੋਈ ਨਹੀਂ ਹੁੰਦਾ ਦੇ।
2 ਮਿੰਟ।
ਇਹ ਨਿਕਲਾ ਹੋਇਆ।
ਗਿੱਲਾ।
ਕੋਈ ਨਹੀਂ ਹੁੰਦਾ, ਨਾਲ ਖਾ ਲੈ।
ਜਗਨ ਨਹੀਂ ਰੱਖੀ।
ਕੁਝ ਨਹੀਂ ਹੁੰਦਾ, ਲਿਆਂਦੀ ਕਹਿੰਦਾ ਸੀ ਜੱਜੂ ਲਿਆਂਦਾ ਹੈ।
ਤੁਹਾਨੂੰ ਪਤਾ।
ਆ ਅਨੂ ਅਨੂ
ਆ ਖਾ ਲੈ।
ਬੰਨੇ ਰੱਖੜੀ ਬੰਨੇ ਸੋਹਣਾ।
ਬੁਆ ਰੱਖੜੀ ਬੰਨੇ।
ਇਹਨੇ ਬਣਾ ਵੀ ਲਈਆਂ ਨੇ ਤੇ ਇਹ ਉਹਨਾਂ
ਇਹ ਅੰਮਾ ਹਾਰਨ ਅੱਗੇ ਬਣਾਈ ਹੋਈ ਸੀ।
ਜੋਤੇ ਸੀ ਤੇ ਬੰਨੀਆਂ ਨੇ।
ਇੱਕ ਮਿੰਟ ਪੁੱਤਰ, ਧਾਗਾ ਕਰ।
ਐ ਵਾਲਾਂ ਤੇ ਖਾਣਾ ਥੋੜਾ।
ਇਹ ਤਾਂ ਹੈਗਾ ਤੇਰਾ ਭਾਬੀ।
ਵਾਹ।
ਪੁੱਤਰ ਹੀ ਕਾਲਾ ਜੀ।
ਹੁਣ ਬੜੇ ਪੱਗੂ ਨੂੰ ਬੰਨਣ ਦੀਆਂ ਆਖਰੀ।
ਆ ਜਾ।
ਆਖਰੀ ਵਧੀਆ ਨਹੀਂ ਬੰਨਣ।
ਬਾਇਆ ਮੁੱਠਾ ਦੇ ਮਾਮਾ ਸਾਰੇ। ਤੇ ਹੁਣ ਜੀ ਮੇਰੇ ਨਣਦ ਆ ਗਏ ਸੀ, ਮੇਰੇ ਚਾਚਾ ਸਹੁਰਾ ਜੀ ਦੀ ਲੜਕੀ ਏ, ਤੇ ਆਪਣੇ ਜੀ ਹਰ ਸਾਲ ਇਹ ਰੱਖੜੀ ਬੰਨ੍ਹਦੇ ਆ ਤੇ ਆਪਾਂ ਜੀ ਸਾਰੇ ਪਰਿਵਾਰ ਇਹਦੇ ਤੋਂ ਰੱਖੜੀ ਬਣਵਾ ਰਹੇ ਆ। ਤੇ ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਾਰੀਆਂ ਮੇਰੀਆਂ ਭੈਣ ਭਾਈਆਂ ਨੂੰ ਜੀ ਸਤਿ ਸ਼੍ਰੀ ਅਕਾਲ। Thank you so much video ਦੇਖਣ ਦੇ ਲਈ।